ਨਾਮੀ ਅਦਾਕਾਰਾ ਨੇ ਧੀ ਤੇ ਦਰਜ ਕਰਾਇਆ 50 ਕਰੋੜ ਦੀ ਮਾਨਹਾਨੀ ਦਾ ਕੇਸ, ਜਾਣੋ ਕੀ ਬਣ ਗਈ ਵਜ੍ਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore। Anupama fame Rupali Ganguly ਨੇ ਆਪਣੀ ਸੌਤੇਲੀ ਬੇਟੀ Esha Verma ਤੇ ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈ। ਈਸ਼ਾ ਨੇ ਰੂਪਾਲੀ ਤੇ ਉਸਦੇ ਮਾਤਾ-ਪਿਤਾ ਦਾ ਵਿਆਹ ਤੋੜਨ ਦਾ ਦੋਸ਼ ਲਗਾਇਆ। ਈਸ਼ਾ, ਜੋ ਕਿ ਰੂਪਾਲੀ ਦੇ ਪਤੀ ਅਸ਼ਵਿਨ ਵਰਮਾ ਅਤੇ ਉਹਨਾਂ ਦੀ ਪਹਿਲੀ ਪਤਨੀ ਦੀ ਬੇਟੀ ਹੈ। ਈਸ਼ਾ ਨੇ ਦੋਸ਼ ਲਾਇਆ ਹੈ ਕਿ ਰੂਪਾਲੀ ਨੇ ਉਸ ਨੂੰ ਅਤੇ ਉਸ ਦੀ ਮਾਂ ਦੋਵਾਂ ਨੂੰ ਮਾਨਸਿਕ, ਭਾਵਨਾਤਮਕ ਅਤੇ ਸਰੀਰਕ ਤੌਰ ਤੇ ਤਸੀਹੇ ਦਿੱਤੇ। ਇਹਨਾਂ ਸਾਰੇ ਦੋਸ਼ਾਂ ਤੇ ਰੂਪਾਲੀ ਪਹਿਲਾਂ ਤਾਂ ਚੁੱਪ ਰਹੀ। ਉਸ ਦੇ ਪਤੀ ਅਸ਼ਵਿਨ ਨੇ ਇੱਕ ਬਿਆਨ ਜਾਰੀ ਕਰਕੇ ਸਫਾਈ ਦਿੱਤੀ। ਹੁਣ ਰੂਪਾਲੀ ਨੇ ਆਪਣੀ ਚੁੱਪ ਤੋੜ ਦਿੱਤੀ। Rupali Ganguly ਨੇ ਈਸ਼ਾ ਵਰਮਾ ਦੇ ਦੋਸ਼ਾਂ ਦਾ ਸਿੱਧਾ ਜਵਾਬ ਦੇਣ ਦਾ ਫੈਸਲਾ ਕੀਤਾ। ਰੂਪਾਲੀ ਨੇ ਆਪਣੀ ਕਾਨੂੰਨੀ ਸਲਾਹਕਾਰ ਮਸ਼ਹੂਰ ਵਕੀਲ ਸਨਾ ਰਈਸ ਖਾਨ ਦੀ ਮਦਦ ਦੇ ਨਾਲ 11 ਨਵੰਬਰ ਨੂੰ ਕੇਸ ਦਾਇਰ ਕੀਤਾ ਹੈ। ਸਨਾ ਬਿਗ ਬਾਸ 17 ਦੀ ਪ੍ਰਤੀਯੋਗੀ ਵੀ ਰਹਿ ਚੁੱਕੀ ਹੈ। ਮਾਮਲੇ 'ਚ 50 ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਈਸ਼ਾ ਦੇ ਦਾਅਵਿਆਂ ਨੇ ਗਾਂਗੁਲੀ ਦੀ ਨਿੱਜੀ ਅਤੇ ਪੇਸ਼ੇਵਰ ਸ਼ਾਖ ਨੂੰ ਗਲਤ ਤਰੀਕੇ ਦੇ ਨਾਲ ਢਾਹ ਲਾਈ ਹੈ। ਸਨਾ ਰਾਈਸ ਖਾਨ ਦੀ ਕਾਨੂੰਨੀ ਟੀਮ ਦੇ ਅਨੁਸਾਰ ਰੂਪਾਲੀ ਨੇ ਇਹ ਕਾਰਵਾਈ ਉਦੋਂ ਕਰਨ ਦਾ ਫੈਸਲਾ ਕੀਤਾ ਜਦੋਂ ਈਸ਼ਾ ਨੇ ਉਹਨਾਂ ਦੇ 11 ਸਾਲ ਦੇ ਬੇਟੇ ਤੇ ਟਿੱਪਣੀ ਕੀਤੀ। ਰੂਪਾਲੀ ਇਹ ਬਰਦਾਸ਼ਤ ਨਹੀਂ ਕਰ ਸਕੀ।